ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੋਹੇ ਹੱਥ ਜੋੜ ਕੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਜੋ ਤੁਸੀਂ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ। ਇੰਨਾ ਪਿਆਰ ਕੋਈ ਆਪਣਾ ਵੀ ਨਹੀਂ ਦਿੰਦਾ ਜਿੰਨਾ ਤੁਸੀਂ ਦੇ ਰਹੇ ਹੋ। ਤਾਂ ਮੇਰੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਆਪਣੇ ਭੈਣ ਭਰਾਵਾਂ ਨੂੰ ਹਰ ਇੱਕ ਮੁਸ਼ਕਿਲ ਤੋਂ, ਹਰ ਇੱਕ ਦੁੱਖ ਦੀ ਘੜੀ ਚੋਂ, ਹਰ ਇੱਕ ਤਰੱਕੀ ਦੇ ਰਸਤੇ ਤੇ ਜਾਣ ਲਈ ਉਹਨਾਂ ਲਈ ਜੋ ਵੀ ਉਪਰਾਲਾ ਹੋ ਸਕੇ ਉਹ ਕਰਾਂ। ਅੱਜ ਦੀ ਜਿਹੜੀ ਵੀਡੀਓ ਹੈ, ਸਕਿਪ ਨਾ ਕਰਨਾ, ਧਿਆਨ ਨਾਲ ਸੁਣਨਾ। ਜੋ ਵੀ ਭੈਣ ਭਰਾ ਵਿਸ਼ਵਾਸ ਸਰਧਾ ਦੇ ਨਾਲ ਤੇ ਪਿਆਰ ਪ੍ਰੇਮ ਦੇ ਨਾਲ ਇਸ ਚੀਜ਼ ਨੂੰ ਕਰੇਗਾ ਨਾ, ਉਸ ਦੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਕਿਉਂਕਿ ਪਹਿਲਾਂ ਵੀ ਜੋ ਭੈਣ ਭਰਾ ਨੇ ਵਿਸ਼ਵਾਸ ਦੇ ਨਾਲ ਜੋ ਵੀ ਕੰਮ ਕੀਤਾ, ਜਿਵੇਂ ਕਿ ਮੈਂ ਕੱਲ ਵੀਡੀਓ ਪਾਈ ਸੀਗੀ, ਜਿਹੜੀਆਂ ਮੈਨੂੰ ਭੈਣਾਂ ਦਾ ਕਹਿ ਰਹੀਆਂ ਸੀ ਵੀ ਸਾਨੂੰ ਬੱਚਾ ਨਹੀਂ ਹੋ ਰਿਹਾ ਹੈਗਾ, ਬੱਚੇ ਦੀ ਪ੍ਰਾਪਤੀ ਲਈ ਜਾਂ ਸੁਪੁੱਤਰ ਦੀ ਪ੍ਰਾਪਤੀ ਲਈ ਅਸੀਂ ਕੀ ਕਰੀਏ, ਤੁਸੀਂ ਉਸ ਤੇ ਵੀਡੀਓ ਬਣਾਓ। ਦੇਖੋ, ਮੈਂ ਕੱਲ ਤੁਹਾਡੀ ਮੰਗ ਤੇ ਵੀਡੀਓ ਬਣਾਈ ਹੈ ਉਹ, ਤੇ ਜਿਹੜਾ ਮੈਂ ਉਹਦੇ ਵਿੱਚ ਸ਼ਬਦ ਦੱਸਿਆ ਤਾਂ ਮੈਨੂੰ ਬਹੁਤ ਭੈਣਾਂ ਦੇ ਮੈਸੇਜ ਆਏ ਨੇ। ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ, ਮੈਂ ਪਿੰਨ ਵੀ ਕੀਤਾ, ਕਹਿੰਦੀ ਦੀਦੀ ਮੈਂ ਵੀ ਇਹ ਸ਼ਬਦ ਦਾ ਪਾਠ ਕਰਦੀ ਹੁੰਦੀ ਸੀਗੀ, ਕਹਿੰਦੀ ਮੈਨੂੰ ਵੀ ਵਾਹਿਗੁਰੂ ਜੀ ਨੇ ਸੁਪੁੱਤਰ ਦੀ ਦਾਤ ਬਖਸ਼ੀ ਹੈ। ਮੈਂ ਵੀ ਜਦੋਂ ਮੇਰਾ ਬੇਟਾ ਹੋਣ ਵਾਲਾ ਸੀਗਾ, ਮੈਂ ਵੀ ਉਸੇ ਸ਼ਬਦ ਦਾ ਪਾਠ ਕਰਦੀ ਹੁੰਦੀ ਸੀ ਕਿ ਵਾਹਿਗੁਰੂ ਜੀ ਇੱਕ ਗੁਰਸਿੱਖ ਸੁਪੁੱਤਰ ਬਖਸ਼ਿਓ। ਦੇਖੋ, ਬਾਕੀ ਤਾਂ ਅੱਗੇ ਜੋ ਜੋ ਪਰਮਾਤਮਾ ਨੇ ਕਰਨਾ ਹੋਣਾ, ਤੇ ਬਾਕੀ ਤੁਸੀਂ ਮੇਰੇ ਸੁਪੁੱਤਰ ਨੂੰ ਦੇਖਿਆ ਹੀ ਹੈਗਾ। ਬਸ ਇਹੀ ਦੁਆ ਹੈਗੀ ਕਿ ਉਹ ਨਸ਼ਿਆਂ ਤੋਂ, ਕਾਲਯੁਗ ਦੇ ਤੱਤੇ ਝੁੱਲਿਆਂ ਤੋਂ ਬਚਿਆ ਰਹੇ ਤੇ ਗੁਰੂ ਦੇ ਲੜ ਲੱਗਿਆ ਰਹੇ। ਇੱਕ ਮਾਂ ਨੂੰ ਇਦੋਂ ਵੱਧ ਹੋਰ ਕੁਝ ਨਹੀਂ ਚਾਹੀਦਾ ਹੁੰਦਾ ਹੈਗਾ। ਇਹ ਜ਼ਰੂਰ ਅਰਦਾਸ ਕਰਿਆ ਕਰੋ। ਤੇ ਜਿਹੜੇ ਜਿਹੜੇ ਭੈਣਾਂ ਨੂੰ ਜ਼ਰੂਰਤ ਹੈ ਤਾਂ ਉਹ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਿਓ, ਜੋ ਮੈਂ ਉਸ ਵਿੱਚ ਦੱਸਿਆ ਤੁਸੀਂ ਉਸ ਨੂੰ ਕਰਿਓ ਵਿਸ਼ਵਾਸ ਰੱਖ ਕੇ, ਤਾਂ ਵਾਹਿਗੁਰੂ ਜ਼ਰੂਰ ਸੁਣਨਗੇ। ਜਿਹੜੀ ਅੱਜ ਦੀ ਵੀਡੀਓ ਹੈ ਇਹ ਹੈਗੀ ਹੈਗੀ ਤੁਸੀਂ ਕਿਸੇ ਵੀ ਕੰਮ ਲਈ, ਜਿਵੇਂ ਕਿ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ ਕਿ ਸਾਡਾ ਜਿਹੜਾ ਕੋਈ ਮੁਕੱਦਮਾ ਹੈਗਾ ਜਾਂ ਸਾਡਾ ਘਰ ਨਹੀਂ ਬਣ ਰਿਹਾ ਹੈਗਾ, ਜਾਂ ਅਸੀਂ ਨੌਕਰੀ ਵਾਸਤੇ ਜਾਂ ਅਸੀਂ ਕਿਸੇ ਚੀਜ਼ ਵਾਸਤੇ ਪੇਪਰ ਦੇਣਾ ਹੈਗਾ, ਤਾਂ ਸਾਡਾ ਨਾ ਬਹੁਤ ਭੈਣਾਂ ਦੇ, ਇੱਕ ਭੈਣ ਮੈਨੂੰ ਮੈਸੇਜ ਕਰਿਆ ਹੈਗਾ, ਕਹਿੰਦੀ ਦੀਦੀ ਵੀ ਸਾਡਾ ਸਾਰਾ ਪਰਿਵਾਰ ਡਿਪਰੈਸ਼ਨ ਦੇ ਵਿੱਚ ਹੈ। ਡਿਪਰੈਸ਼ਨ, ਟੈਨਸ਼ਨ ਅੱਜ ਕੱਲ੍ਹ ਨਾ ਹਰ ਇੱਕ ਨੂੰ ਹੋਈ ਪਈ ਹੈ, ਕਿਉਂਕਿ ਬੇਵਜ੍ਹਾ ਤੋਂ ਇੱਕ ਦੂਜੇ ਦੇ ਨਾਲ ਨਾ ਆਪਾਂ ਖੈਬੜੀ ਜਾਂਦੇ ਆ, ਬੇਵਜ੍ਹਾ ਤੋਂ ਇੱਕ ਦੂਜੇ ਤੇ ਗੁੱਸੇ ਕਰੀ ਜਾਂਦੇ ਆ, ਜਦ ਕਿ ਉਹਦੇ ਵਿੱਚ ਹੁੰਦਾ ਕੁਝ ਨਹੀਂ। ਕਿਉਂ ਕਿਸੇ ਦਾ ਦਿਲ ਦੁਖਾਉਂਦੇ ਹੋ? ਛੋਟੀ ਛੋਟੀਆਂ ਗੱਲਾਂ ਦੇ ਨਾਲ ਕਿਸੇ ਦਾ ਦਿਲ ਦੁਖਾ ਕੇ ਤੁਸੀਂ ਤਾਂ ਚੁੱਪ ਕਰ ਜਾਂਦੇ ਹੋ, ਪਰ ਉਸ ਦੀ ਜਿਹੜੀ ਸਥਿਤੀ ਹੈਗੀ ਨਾ, ਫਿਰ ਕਹਿੰਦੇ ਮਰਿਆਂ ਨੂੰ ਨਾ ਠਾ ਠਾ ਕੇ ਕਹਿੰਦੇ ਨੇ ਵੀ ਉੱਠ ਖੜ, ਦੋ ਗੱਲਾਂ ਕਰ ਲੈ, ਉਹਦੇ ਨਾਲੋਂ ਤਾਂ ਤੁਸੀਂ ਪਹਿਲਾਂ ਹੀ ਉਹਦਾ ਦੁੱਖ ਸੁੱਖ ਵੰਡਾ ਲਓ। ਪਰ ਕਹਿੰਦੇ ਨੇ, ਕਹਿੰਦੇ ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਇਹ ਤਾਂ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਚਾਹੇ ਤੁਸੀਂ ਕੁਝ ਕਰੋ ਚਾਹੇ ਨਾ ਕਰੋ, ਤੁਹਾਡੇ 'ਚ ਨੁਕਸ ਕੱਢਣ ਵਾਲੇ ਪਹਿਲਾਂ ਪਹੁੰਚ ਜਾਣਗੇ, ਪਰ ਸਿਰਫ ਪਰਮਾਤਮਾ ਹੈ ਜਿਹੜਾ ਕਿ ਤੁਹਾਡੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਸਾਥ ਦੇਵੇਗਾ ਤੁਹਾਡਾ। ਅੱਜ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਨੇ ਮੂਲ ਮੰਤਰ ਦਾ ਪਾਠ ਕਰਨਾ ਹੈ। ਮੂਲ ਮੰਤਰ ਦਾ ਪਾਠ, ਵਾਹਿਗੁਰੂ ਗੁਰੂ ਮੰਤਰ ਦਾ ਪਾਠ ਤੁਸੀਂ ਬਹੁਤ ਕਰਦੇ ਹੋਵੋਗੇ, ਪਰ ਕੁਝ ਵਿਧੀਆਂ ਹੁੰਦੀਆਂ ਨੇ, ਕਹਿੰਦੇ ਜੁਗਤੀ ਦੇ ਨਾਲ ਮੁਕਤੀ ਹੋ ਜਾਂਦੀ ਹੈਗੀ। ਕਈ ਭੈਣ ਭਰਾ ਤੁਸੀਂ ਦੇਖਦੇ ਹੋ ਜਦੋਂ ਆਪਾਂ ਪਾਠ ਕਰਨ ਲੱਗਦੇ ਨਾ, ਆਪਣੀ ਸੁਰਤੀ ਨਹੀਂ ਲੱਗਦੀ ਹੈਗੀ, ਹਨਾ। ਤਾਂ ਤੁਸੀਂ ਕਰਨਾ ਕੀ ਹੈ, ਪਹਿਲਾਂ ਇਸ਼ਨਾਨ ਕਰਨਾ ਹੈ। ਕੋਸ਼ਿਸ਼ ਕਰਿਓ ਕਿ ਤੁਸੀਂ ਨਾ ਦੋ ਵਜੇ ਤੋਂ ਲੈ ਕੇ ਛੇ ਵਜੇ ਦੇ ਵਿੱਚ ਵਿੱਚ ਸਵੇਰੇ ਮਾਰਨਿੰਗ ਟਾਈਮ, ਹਨਾ, ਕਿਉਂਕਿ ਉਸ ਟਾਈਮ ਜਿਹੜੀਆਂ ਰੱਬੀ ਰੂਹਾਂ ਹੁੰਦੀਆਂ ਨੇ ਨਾ, ਉਹ ਆਪਣੀ ਵਾਹਿਗੁਰੂ ਜੀ ਕਹਿੰਦੇ ਖੁਦ ਤੁਹਾਡੇ ਅੰਗ ਸੰਗ ਸਹਾਈ ਹੁੰਦੇ ਨੇ, ਖੁਦ ਤੁਹਾਨੂੰ ਉਠਾਉਂਦੇ ਨੇ। ਇਹ ਇੱਕ ਅੰਮ੍ਰਿਤ ਵੇਲੇ ਜਾਗਣਾ ਬਹੁਤ, ਜਿਹਨੇ ਕਹਿੰਦੇ ਅੰਮ੍ਰਿਤ ਵੇਲਾ ਸੰਭਾਲ ਲਿਆ, ਉਹਨੇ ਆਪਦਾ ਪੂਰੀ ਲਾਈਫ, ਆਪਦਾ ਪੂਰਾ ਫਿਊਚਰ ਸੰਭਾਲ ਲਿਆ। ਕੋਸ਼ਿਸ਼ ਕਰਿਆ ਕਰੋ। ਚਲੋ ਕਈ ਵਾਰੀ ਕਿਸੇ ਮਜਬੂਰੀ ਕਰਕੇ ਤੁਹਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਹੁੰਦਾ, ਤਾਂ ਦੁਪਹਿਰ ਵੇਲੇ ਜਦੋਂ ਵੀ ਤੁਸੀਂ ਇਕਾਂਤ ਹੋਵੋ ਉਸ ਟਾਈਮ ਇਸ ਚੀਜ਼ ਨੂੰ ਕਰਨਾ ਹੈਗਾ। ਕਰਨਾ ਕੀ ਹੈਗਾ, ਤੁਸੀਂ ਨੇ ਇੱਕ ਸੁੱਚਾ ਕੱਪੜਾ ਵਸਾ ਲੈਣਾ। ਉਸ ਤੋਂ ਪਹਿਲਾਂ ਤੁਸੀਂ ਨੇ ਕੋਸ਼ਿਸ਼ ਕਰਿਓ ਇਸ਼ਨਾਨ ਕਰ ਲਓ, ਕੇਸੀ ਇਸ਼ਨਾਨ ਕਰ ਲਓ ਤਾਂ ਜਾਓ ਬਹੁਤ ਜ਼ਿਆਦਾ ਵਧੀਆ, ਨਹੀਂ ਪਿੰਡੇ ਕਰ ਲਓ। ਤੇ ਸਾਰੇ ਜਿਹੜੇ ਕੱਪੜੇ ਨੇ ਆਪਦੀ ਉਹ ਵੀ ਬਦਲਣੇ ਨੇ। ਫਿਰ ਤੁਸੀਂ ਨੇ ਇਹਨਾਂ ਕੋਲੇ ਧੂਫ ਜ਼ਰੂਰ ਲਗਾਉਣੀ ਹੈ, ਕਿਉਂਕਿ ਧੂਫ ਦੀ ਖੁਸ਼ਬੂ ਹੈ ਨਾ ਜਿਹੜੀ, ਜਿਹੜਾ ਹੁੰਦਾ ਵੀ ਆਪਾਂ ਨੂੰ ਹਨਾ, ਆਪਾਂ ਪਾਠ ਕਰਨ ਲੱਗੇ, ਜਿਵੇਂ ਆਪਾਂ ਨੇ ਇੱਕ ਮਾਲਾ ਲੈਣੀ ਹੈ ਇੱਕ ਸੌ ਅੱਠ ਮਣਕਿਆਂ ਵਾਲੀ, ਜਿਵੇਂ ਕਿ ਆਪਾਂ ਇੱਕ ਮਾਲਾ ਲੈ ਲਈ, ਆਪਾਂ ਨੇ ਇੱਕ ਮਣਕੇ ਦੇ ਉੱਪਰ ਹੱਥ ਰੱਖਿਆ ਤੇ ਆਪਾਂ ਪਤਾ ਕੀ ਕਰਦੇ ਆ, ਆਪਾਂ ਕਰਦੇ ਆ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫਿਰ ਉਸ ਤੋਂ ਬਾਅਦ ਨਾ ਆਪਾਂ ਦੋ ਤਿੰਨ ਕੁ ਵਾਰ ਹਨਾ ਨਾਮ ਜਪਾਂਗੇ, ਫਿਰ ਹੁੰਦਾ ਵੀ ਛੱਡੋ ਉੱਠੋ ਖੜ ਹਨਾ ਵੀ ਕੀ ਹੈਗਾ ਕੁਛ ਨਹੀਂ, ਐਦਾਂ ਵੀ ਦਿਮਾਗ ਨਾ ਮਾਈਂਡ ਆਪਣੇ ਏਦਾਂ ਚੱਲਣ ਲੱਗ ਜਾਂਦਾ। ਤਾਂ ਉਸ ਟਾਈਮ ਨਾ ਘਬਰਾਓ ਨਾ, ਉਸ ਸਲਵੱਟੇ ਨਾਲ ਦੋ ਮਿੰਟ ਖੜੇ ਹੋ ਜਾਓ, ਖੜੇ ਹੋ ਕੇ ਨਾ ਗੇੜਾ ਦੇ ਲਓ, ਤੁਸੀਂ ਤੁਰਦੇ ਫਿਰਦੇ ਆਪ ਦਾ ਸਿਮਰਨ ਕਰੋ। ਪਰ ਇਹ ਨਹੀਂ ਹੈਗਾ ਵੀ ਆਪਾਂ ਨਾ ਗੱਲਾਂ ਬਾਤਾਂ ਕਰੀਏ, ਕਿਉਂਕਿ ਅਗਰ ਤੁਸੀਂ ਕੁਝ ਪਾਉਣਾ ਚਾਹੁੰਦੇ ਹੋ, ਗਿਆਰਾਂ ਦਿਨ ਮੇਰੇ ਕਹੇ ਤੋਂ ਇਸ ਚੀਜ਼ ਨੂੰ ਤੁਸੀਂ ਕਰਕੇ ਦੇਖਿਓ, ਨਤੀਜਾ ਤੁਹਾਡੇ ਸਾਹਮਣੇ ਹੋਵੇਗਾ। ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਚੌਦਾਂ ਸੌ ਤੀਹ ਵਾਲੀ ਵੀਡੀਓ ਦੇ ਵਿੱਚ, ਉਸੇ ਤਰੀਕੇ ਦੇ ਨਾਲ ਤੁਸੀਂ ਜੋ ਵੀ ਤੁਹਾਡੀਆਂ ਵਾਹਿਗੁਰੂ ਜੀ ਤੋਂ ਮੰਗਾਂ ਨੇ, ਇੱਕ ਵਾਹਿਗੁਰੂ ਜੀ ਅੱਗੇ ਅਰਜੀ ਵਾਂਗੂ ਲਗਾਉਣੀਆਂ ਨੇ ਤੁਸੀਂ ਨੇ, ਉਸੇ ਤਰੀਕੇ ਦੇ ਨਾਲ ਇੱਕ ਪੇਜ ਪਾੜ ਲੈਣਾ ਕਾਪੀ ਦੇ ਵਿੱਚੋਂ, ਪੇਜ ਪੱਟ ਕੇ ਤੁਸੀਂ ਨੇ ਉਸ ਦੇ ਉੱਪਰ ਜੋ ਵੀ ਵਾਹਿਗੁਰੂ ਜੀ ਤੋਂ ਤੁਹਾਡੀਆਂ ਮੰਗਾਂ ਨੇ ਤੁਸੀਂ ਨੇ ਉਹ ਲਿਖ ਲੈਣੀਆਂ ਨੇਗੀਆਂ। ਲਿਖ ਕੇ ਤੁਸੀਂ ਨੇ ਉਸ ਜਿਹੜਾ ਪੇਜ ਹੈਗਾ ਉਹਨੂੰ ਹਰ ਰੋਜ਼ ਸਵੇਰੇ ਜਦੋਂ ਵੀ ਤੁਸੀਂ ਇਹ ਪਾਠ ਕਰਨ ਲੱਗਣਾ, ਪਹਿਲਾਂ ਇਸ਼ਨਾਨ ਕਰਨਾ, ਫਿਰ ਕੱਪੜਾ ਸੁੱਚਾ ਵਸਾਉਣਾ, ਫਿਰ ਤੁਸੀਂ ਜੋ ਧੂਫ ਕਰਨੀ ਹੈ, ਜੋਤ ਵੀ ਲਗਾ ਸਕਦੇ ਹੋ, ਕੋਈ ਹੋਣੀ ਤਾਂ ਲਵੇ ਤੁਸੀਂ ਗੁਰੂ ਸਾਹਿਬਾਂ ਦੀ ਕੋਈ ਤਸਵੀਰ ਰੱਖ ਲਓ ਤਾਂ ਕਿ ਤੁਹਾਡਾ ਮਨ ਨਾ ਭਟਕੇ। ਇਹ ਸਿਰਫ ਮਨ ਨੂੰ ਟਿਕਾਉਣ ਦਾ ਇੱਕ ਸਾਧਨ ਹੈਗਾ ਨਾ, ਤੁਸੀਂ ਆਪਦੇ ਮਨ ਨੂੰ ਟਿਕਾ ਲਓ ਵੀ ਤਾਂ ਕਿ ਤੁਹਾਡੀ ਸੁਰਤ ਜਿਹੜੀ ਇੱਧਰ ਉੱਧਰ ਨਾ ਭੱਜੇ। ਤੇ ਉਸ ਤੋਂ ਬਾਅਦ ਫਿਰ ਤੁਸੀਂ ਨੇ ਇੱਕ ਮਣਕੇ ਤੇ ਹੱਥ ਰੱਖ ਕੇ ਇਸ ਤਰੀਕੇ ਨਾਲ ਇੱਕ ਸੌ ਅੱਠ ਜਿਹੜੀ ਮਣਕਿਆਂ ਦੀ ਮਾਲਾ ਹੈ ਉਸ ਨੂੰ ਤੁਸੀਂ ਨੇ ਮੂਲ ਮੰਤਰ ਦਾ ਕਰਨਾ ਹੀ ਕਰਨਾ ਹੈ। ਤੁਹਾਡੇ ਜਿਹੜੀਆਂ ਭੈਣਾਂ ਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਨਸ਼ਾ ਨਹੀਂ ਜਾ ਰਿਹਾ, ਜਾਂ ਸਾਡਾ ਘਰ ਨਹੀਂ ਪੈ ਰਿਹਾ, ਜਾਂ ਸਾਡੇ ਬੱਚੇ ਨਹੀਂ ਕਾਮਯਾਬ ਹੋ ਰਹੇ, ਜਾਂ ਕੋਈ ਬੱਚਾ ਵੀ ਕਰਨਾ ਚਾਹੁੰਦਾ, ਜਾਂ ਤੁਹਾਡੇ ਹੁੰਦਾ ਵੀ ਮੇਰੇ ਵੀਰ ਦਾ ਵਿਆਹ ਨਹੀਂ ਹੋ ਰਿਹਾ, ਕੁਛ ਵੀ ਦੇਖੋ ਦੱਸਦੀ ਮੈਂ ਤੁਹਾਨੂੰ ਬਹੁਤ ਵਾਰ ਦੱਸਿਆ ਹਰ ਇੱਕ ਚੀਜ਼। ਕਈ ਵਾਰੀ ਆਪਾਂ ਨੂੰ ਹੁੰਦਾ ਵੀ ਇਸ ਚੀਜ਼ ਤੋਂ ਆਪਾਂ ਨੂੰ ਫਾਇਦਾ ਨਹੀਂ ਹੋਇਆ ਕਿਉਂਕਿ ਉਹ ਆਪਾਂ ਤੋਂ ਪੂਰੀ ਸਰਦਾ ਦੇ ਨਾਲ ਨਹੀਂ ਹੋਈ। ਇਸ ਲਈ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ, ਦੇਖੋ ਕਿੰਨਾ ਕੁ ਟਾਈਮ ਲੱਗੇਗਾ, ਅੱਧਾ ਘੰਟਾ ਲੱਗ ਜਾਏਗਾ ਤੁਹਾਨੂੰ ਹਨਾ, ਤਾਂ ਪਿਆਰ ਤੇ ਵਿਸ਼ਵਾਸ ਤੇ ਸਰਦਾ ਨਾਲ ਇਹ ਮੈਂ ਲਿਖ ਕੇ ਦੇਣ ਲਈ ਤਿਆਰ ਹਾਂ। ਜਿਹਨੇ ਕਹਿੰਦੇ ਅੰਮ੍ਰਿਤ ਵੇਲਾ ਸੰਭਾਲ ਲਿਆ ਨਾ, ਉਹਨੂੰ ਜ਼ਿੰਦਗੀ 'ਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਵੇਗੀ। ਤੇ ਇੱਕ ਭੈਣ ਮੇਰੇ ਨਾਲ ਹੋਰ ਜੁੜੀ ਹੋਈ ਜਿਹਦਾ ਕਿ ਪਤੀ ਬਹੁਤ ਸ਼ਰਾਬ ਪੀਂਦਾ। ਭੈਣੇ ਮੈਂ ਤੈਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਕਿਉਂਕਿ ਅਗਰ ਤੂੰ ਇਸ ਚੀਜ਼ ਨੂੰ ਕਰੇਂਗੀ ਨਾ ਤਾਂ ਮੈਥੋਂ ਚਾਹੇ ਕੋਰੇ ਕਾਗਜ਼ ਤੇ ਦਸਤਖਤ ਕਰਾ ਲੈ, ਚਾਹੇ ਮੇਰੇ ਸਿਰ 'ਚ ਜੁੱਤੀ ਮਾਰੀ ਵੀ ਹਾਂ ਭੈਣੇ ਤੂੰ ਗਲਤ ਸੀ, ਮੇਰਾ ਪਤੀ ਨੇ ਸ਼ਰਾਬ ਨਹੀਂ ਛੱਡੀ, ਪਰ ਵਿਸ਼ਵਾਸ ਭਰੋਸਾ ਤੇ ਸਰਦਾ ਨਾਲ ਕਰੀਂ ਵੀ ਹਾਂ ਵਾਹਿਗੁਰੂ ਜੀ ਜ਼ਰੂਰ ਮੇਰੇ ਪਤੀ ਨੂੰ ਇਹ ਕੰਮ ਕਰਨਗੇ। ਕੋਈ ਵੀ ਹੈ ਨਾ, ਤੁਸੀਂ ਕਿਸੇ ਵੀ ਕੰਮ ਲਈ ਕਰ ਲਓ, ਜਿੱਦਾਂ ਕਿ ਕੋਈ ਵੀ ਤੁਹਾਡੇ ਮਨ ਦੇ ਵਿੱਚ ਹੈਗਾ, ਤੁਹਾਨੂੰ ਨੌਕਰੀ ਨਹੀਂ, ਤੁਹਾਡਾ ਪੇਪਰ ਹੈ, ਤੁਹਾਡੇ ਘਰ 'ਚ ਕੁਝ ਵੀ ਆ, ਤੁਸੀਂ ਨਾ ਲਗਾਤਾਰ ਇਸ ਚੀਜ਼ ਨੂੰ ਕਰਨ ਲੱਗ ਜਾਓ ਕਿ ਵਾਹਿਗੁਰੂ ਜੀ, ਮੈਂ ਤੁਹਾਡੇ ਅੱਗੇ ਅਰਦਾਸ ਜੋਤ ਵੀ ਬੇਨਤੀ ਕਰਕੇ ਇਸ ਨਿਤਨੇਮ ਨੂੰ ਸ਼ੁਰੂ ਕਰਨ ਲੱਗਿਆ ਇਹ ਅਰਦਾਸ ਜ਼ਰੂਰ ਕਰਨੀ ਹੈ, ਵਾਹਿਗੁਰੂ ਜੀ ਮੈਂ ਕੁਛ ਨਹੀਂ, ਮੇਰੇ ਅਕਲ ਕੁਛ ਨਹੀਂ, ਮੇਰੇ ਦਿਮਾਗ ਕੁਛ ਨਹੀਂ ਕੰਮ ਕਰਦਾ, ਬਸ ਤੁਸੀਂ ਆਪਣੀ ਗੋਦ ਵਿੱਚ ਬਿਠਾ ਕੇ ਮੇਰੀਆਂ ਇਹ ਇੱਕ ਮੰਗਾਂ ਨੇ, ਇਹ ਅਰਜੀ ਜਿਵੇਂ ਕਿ ਇੱਕ ਆਪਾਂ ਅਫਸਰ ਅੱਗੇ ਲਗਾਉਣ ਜਾਂਦੇ ਆ, ਵਾਹਿਗੁਰੂ ਜੀ ਮੈਂ ਤੁਹਾਡੇ ਅੱਗੇ ਇਹ ਆਪਣੀ ਅਰਜੀ ਲਗਾ ਰਿਹਾ। ਦੇਖੋ, ਇੱਕ ਆਪਣੀ ਜਿਹੜੀ ਉਹ ਵੀਡੀਓ ਸੀਗੀ ਆਪਣੀ, ਜਿਹੜੀ ਮੈਂ ਗੁਰੂ ਸਾਹਿਬਾਂ ਜੀ ਦੇ ਨਾਮ ਲਿਖਣ ਨੂੰ ਦੱਸਿਆ ਤੁਹਾਨੂੰ ਵੀ ਪਹਿਲੇ ਗੁਰੂ ਸਾਹਿਬ, ਦੂਸਰੇ ਗੁਰੂ ਸਾਹਿਬਾਂ ਜੀ ਇਦਾਂ ਲਿਖਣੀ ਆ, ਉਹਦੇ ਵਿੱਚ ਵੀ ਬਹੁਤ ਭੈਣ ਭਰਾਵਾਂ ਦੀਆਂ ਹਨਾ ਵਿਸ਼ਾਂ ਪੂਰੀਆਂ ਹੋਈਆਂ ਜਿਨ੍ਹਾਂ ਨੇ ਮੈਨੂੰ ਮੈਸੇਜ ਕੀਤੇ। ਉਹ ਇੱਕ ਭੈਣ ਕਹਿੰਦੀ, ਦੀਦੀ ਮੈਂ ਤੁਹਾਡੇ ਚੈਨਲ ਬਾਰੇ ਸਾਰਿਆਂ ਨੂੰ ਦੱਸੂੰਗੀ ਵੀ ਮੇਰੀਆਂ ਨਾ ਬਹੁਤ ਵਿਸ਼ਾਂ ਪੂਰੀਆਂ ਹੋ ਰਹੀਆਂ ਨੇਗੀਆਂ। ਦੇਖੋ, ਇਹ ਵਾਹਿਗੁਰੂ ਜੀ ਨੇ ਕਰਨਾ, ਮੈਂ ਤਾਂ ਇੱਕ ਜਰੀਆ ਬਣ ਜਾਂਦੀ ਹਾਂ ਵਿੱਚ ਹਨਾ। ਕਹਿੰਦੇ ਹੁੰਦੇ ਨੇ, ਕਹਿੰਦੇ ਕੋਈ ਨਾ ਕੋਈ ਜਰੀਆ ਹੁੰਦਾ ਹੈ ਪਿਆਰੇ ਨੂੰ ਮਿਲਾਉਣ ਦਾ ਹਨਾ। ਤਾਂ ਤੁਸੀਂ ਵਿਸ਼ਵਾਸ ਰੱਖੋ, ਜੋ ਵੀ ਚਾਹੇ ਮੈਂ ਤੁਹਾਨੂੰ ਕੋਈ ਟੋਟਕੇ ਦੀ ਵੀਡੀਓ ਪਾਉਣੀ ਹੈ, ਚਾਹੇ ਮੈਂ ਤੁਹਾਨੂੰ ਗੁਰਬਾਣੀ ਦੀ ਵੀਡੀਓ ਪਾਉਣੀ ਹੈ, ਪਰ ਵਿਸ਼ਵਾਸ ਤੇ ਮੇਰਾ ਬਸ ਇਹੀ ਹੈ ਕਿ ਵਾਹਿਗੁਰੂ ਜੀ ਨਾਲ ਤੁਸੀਂ ਜੁੜੋ ਤੇ ਤੁਹਾਡੇ ਘਰ ਪਰਿਵਾਰ ਦੇ ਵਿੱਚ ਪਿਆਰ ਤੇ ਜਿਹੜਾ ਹੁਣ ਤੁਹਾਨੂੰ ਪਤਾ ਵੀ ਅੱਗੇ ਆਉਣ ਵਾਲਾ ਤੁਸੀਂ ਛੇ ਮਹੀਨੇ ਖੜੋ, ਆਉਣ ਵਾਲਾ ਸਮਾਂ ਇੰਨਾ ਭਿਆਨਕ ਆਉਣਾ ਹੈ ਨਾ, ਤੁਸੀਂ ਹੈਰਾਨ ਰਹਿ ਜਾਓਗੇ ਕਿ ਹਾਹਾਕਾਰ ਮੱਚੇਗੀ। ਬਸ ਬਚੂਗਾ ਕੌਣ? ਜਿਹੜਾ ਕਿ ਸਿਮਰਨ ਕਰੂਗਾ। ਇੱਕ ਸੌ ਅੱਠ ਮਣਕਿਆਂ ਦੀ ਤੁਸੀਂ ਨੇ ਇਹ ਮਾਲਾ ਮੂਲ ਮੰਤਰ ਦੀ ਕਰਨੀ ਹੈ, ਵਿਸ਼ਵਾਸ ਤੇ ਸਰਧਾ ਦੇ ਨਾਲ ਕਰਨੀ ਹੈ। ਇਹ ਨਹੀਂ ਹੈਗਾ ਵੀ ਤੁਰਦੇ ਫਿਰਦੇ ਤੁਸੀਂ ਉੱਠ ਕੇ ਵੀ ਕਰ ਸਕਦੇ ਹੋ, ਜਿਵੇਂ ਬੈਠੇ ਬੈਠੇ ਥੱਕ ਗਏ ਤਾਂ ਤੁਸੀਂ ਉੱਠ ਕੇ ਵੀ ਕਰ ਸਕਦੇ ਹੋ, ਚੇਅਰ ਤੇ ਬਹਿ ਕੇ ਵੀ ਕਰ ਸਕਦੇ ਹੋ। ਕਈ ਭੈਣ ਭਰਾਵਾਂ ਤੋਂ ਨਹੀਂ ਬੈਠਾ ਜਾਣਾ, ਪਰ ਕਰਨਾ ਵਿਸ਼ਵਾਸ ਤੇ ਸਰਧਾ ਨਾਲ ਹੈ। ਜਿਹੜੀਆਂ ਤੁਹਾਡੀਆਂ ਵਿਸ਼ਾਂ ਪੂਰੀਆਂ ਹੋ ਜਾਣਗੀਆਂ ਉਹਨਾਂ ਨੂੰ ਟਿੱਕ ਲਾਈ ਚੱਲਿਓ, ਨਹੀਂ ਤੁਸੀਂ ਇਸ ਨੂੰ ਕਰੀ ਚੱਲਿਓ ਹਨਾ। ਕੋਲੇ ਜਿਹੜਾ ਮੈਂ ਜਲ ਰੱਖਣ ਲਈ ਕਹਿਣੀ ਹੁੰਦੀ ਆ, ਉਹ ਵੀ ਜ਼ਰੂਰ ਰੱਖ ਲਿਆ ਕਰੋ, ਕਿਉਂਕਿ ਉਹ ਗੁਰਬਾਣੀ ਪੜ੍ਹੀ ਜਾਂਦੀ ਹੈ ਤੇ ਉਹ ਅੰਮ੍ਰਿਤ ਬਣ ਜਾਂਦਾ। ਉਸ ਨੂੰ ਪੀਓਗੇ ਤਾਂ ਤੁਹਾਡੀਆਂ ਬਿਮਾਰੀਆਂ, ਡਿਪਰੈਸ਼ਨ, ਟੈਨਸ਼ਨ, ਨਿੰਦਰਾ ਰੋਗ, ਹੋਰ ਸਰੀਰ ਦੀਆਂ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਠੀਕ ਹੋਣਗੀਆਂ ਹਨਾ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਅੱਗੇ ਭੈਣ ਭਰਾਵਾਂ ਨੂੰ ਵੀ ਸ਼ੇਅਰ ਕਰਨਾ ਤਾਂ ਕਿ ਸਾਰੇ ਭੈਣ ਭਰਾ ਵੀ ਇਸ ਚੀਜ਼ ਨੂੰ ਕਰ ਸਕਣ। ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਆਪਣੀ ਵਿਸ਼ਾ ਲਿਖ ਕੇ ਜਦੋਂ ਤੁਸੀਂ ਪਾਠ ਕਰਨ ਲੱਗਣਾ ਤਾਂ ਉਹ ਲਵੇ ਰੱਖ ਲੈਣੀਆਂ ਨੇ, ਹਰ ਰੋਜ਼ ਨੂੰ ਇੱਕ ਵਾਰੀ ਪੜ੍ਹਨਾ ਤੇ ਵਿਸ਼ਵਾਸ ਰੱਖਣਾ ਤੇ ਵਾਹਿਗੁਰੂ ਜੀ ਨੂੰ ਅੱਗੇ ਇਹ ਅਰਦਾਸ ਜ਼ਰੂਰ ਕਰਨੀ ਕਿ ਵਾਹਿਗੁਰੂ ਜੀ ਮੈਨੂੰ ਭਰੋਸਾ ਹੈ ਕਿ ਤੁਸੀਂ ਮੇਰੇ ਮਾੜੇ ਕਰਮਾਂ ਨੂੰ ਕੱਟ ਕੇ ਚੰਗੇ ਕਰਮਾਂ ਦੇ ਵਿੱਚ ਬਦਲੋਗੇ। ਭੈਣਾਂ ਦੇ ਹੱਥ ਬਹੁਤ ਵੱਡੀ ਗੱਲ ਹੈ। ਆਪਣੇ ਘਰ ਦੀ ਕਿਸਮਤ ਬਦਲਣ ਨਾਲ ਨਾ ਤੁਸੀਂ ਭੈਣਾਂ ਜ਼ਰੂਰ ਬਦਲ ਸਕਦੀ ਹੋ, ਪਰ ਅਗਰ ਤੁਸੀਂ ਹੋਰ ਪਾਸਿਓਂ ਟੁੱਟ ਕੇ ਨਾ ਇਦਾਂ ਦੇ ਚੀਜ਼ਾਂ ਤੋਂ ਬਾਹਰ ਜਿੱਥੇ ਹੁੰਦਾ ਵੀ ਹਾਂ ਆਪਾਂ ਉੱਥੇ ਐ ਕਰ ਲਓ। ਇੱਕ ਭੈਣ ਨੇ ਸੱਚ ਮੈਨੂੰ ਮੈਸੇਜ ਕੀਤਾ ਸੀ ਕਿ ਮੇਰੀ ਨੂੰਹ ਦੀ ਕੁੱਖ ਬੰਨਤੀ ਕਿਸੇ ਨੇ ਵੀ ਬੱਚਾ ਨਹੀਂ ਹੋ ਰਿਹਾ। ਭੈਣ ਮੈਂ ਜੋ ਇਹ ਅੱਜ ਤੇ ਵੀਡੀਓ ਹੈ ਨਾ, ਤੂੰ ਇਹ ਤੁਸੀਂ ਕਰਿਓ, ਪਰਿਵਾਰ ਸਾਰਾ ਅਰਦਾਸ ਕਰਿਓ, ਬਾਬਾ ਬੁੱਢਾ ਸਾਹਿਬ ਦੀ ਬੀੜ ਅਰਦਾਸ ਕਰੋ, ਤਾਂ ਕਦੇ ਵੀ ਨਹੀਂ ਹੋ ਸਕਦਾ ਕਿ ਤੁਹਾਡੇ ਘਰ ਦੇ ਵਿੱਚ ਕੋਈ ਵੀ ਜਾਦੂ ਟੂਣਾ ਤੰਤਰ ਮੰਤਰ ਰਹੇ ਤੇ ਤੁਹਾਡੇ ਵਾਹਿਗੁਰੂ ਜੀ ਨਾ ਸੁਣਨ। ਤਾਂ ਵਿਸ਼ਵਾਸ ਤੇ ਸਰਧਾ ਨਾਲ ਜ਼ਰੂਰ ਕਰਨਾ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।